ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਘੱਲੂ ਵਿਖੇ ਖੜੇ ਆ ਤੇ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਨੌਜਵਾਨ ਵੀਰ ਅ, ਮੌਜੂਦ ਆ ਤੇ ਗੱਲਬਾਤ ਕਰਨ ਲਈ ਪਿੰਡ ਦੇ ਜਿਹੜੇ ਮੁੱਖ ਮੁੱਦੇ ਆ ਉਹਨਾਂ ਤੇ ਵੀ ਵਿਚਾਰ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਚੈਨਲ ਤੇ ਸਵਾਗਤ ਕਰਦੇ ਹਾਂ ਵੀਰ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਨੂੰ? ਜਿਵੇਂ ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀ, ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਪਿਛਲੇ ਦੋ ਸਵਾ ਦੋ ਸਾਲ ਹੋ ਗਏ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕਿਵੇਂ ਬੀਤੇ?
ਬਦਲਾਅ ਦੇ ਨਾਂ ਤੇ ਤਾਂ ਐਵੇਂ ਬਦਲਾਅ ਬਦਲਾਅ ਕਰਕੇ ਆਏ ਨੇ, ਕੋਈ ਬਦਲਾਅ ਨਹੀਂ ਕੀਤਾ। ਬਦਲਾਅ ਇਹਨਾਂ ਨੇ ਆਪਦਾ ਕੀਤਾ ਵੀ ਇਹਨਾਂ ਕੋਲ ਛੋਟੀਆਂ ਗੱਡੀਆਂ ਸੀ, ਉਹ ਵੱਡੀਆਂ ਗੱਡੀਆਂ ਹੋ ਗਈਆਂ ਨੇ। ਘਰ ਛੋਟੇ ਸੀ, ਉਹ ਕੋਠੀਆਂ ਪਾ ਲਈਆਂ ਇਹਨਾਂ ਨੇ। ਨਸ਼ੇ ਦੇ ਜਿਹੜੇ ਪਹਿਲਾਂ ਚੱਲਦਾ ਪਿਆ ਸੀ ਨਸ਼ਾ, ਉਵੇਂ ਵੱਧ ਗਿਆ, ਚਾਰ ਗੁਣਾ ਨਸ਼ਾ ਹੋ ਗਿਆ। ਨਸ਼ਾ ਅੱਗੇ ਵਿਕਦਾ ਸੀਗਾ ਕਦੇ ਕਦੇ, ਕੋਈ ਕੋਈ ਪਿੰਡ 'ਚ ਵੇਚਦਾ ਸੀ, ਹੁਣ ਪਿੰਡ 'ਚ ਚੌਂਕ ਚੌਂਕ ਤੇ ਨਸ਼ਾ ਹੈਗਾ, ਗਲੀ ਗਲੀ 'ਚ ਨਸ਼ਾ ਵਿਕਦਾ ਪਿਆ। ਫੋਨ ਕਰਕੇ ਘਰੇ ਹੋਮ ਡਿਲੀਵਰੀ ਹੋ ਗਈ ਹੈ, ਇੰਨਾ ਨਸ਼ਾ ਹੋ ਗਿਆ।
ਸਭ ਤੋਂ ਵੱਡਾ ਮੁੱਦਾ ਸੀ ਵੀਰੇ, ਜਿਵੇਂ ਤੁਸੀਂ ਗੱਲ ਹੀ ਸਟਾਰਟਿੰਗ ਨਸ਼ੇ ਦੀ ਕਰ ਲਈ ਹੈ, ਸਭ ਤੋਂ ਵੱਡਾ ਮੁੱਦਾ ਸੀਗਾ ਨਸ਼ੇ ਦਾ, ਅਹ ਕਿਉਂਕਿ ਇਸ ਤੋਂ ਪਹਿਲਾਂ ਸਰਕਾਰ ਬਣੀ ਸੀ ਕਾਂਗਰਸ ਦੀ, ਕੈਪਟਨ ਅਮਰਿੰਦਰ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਉਦੋਂ ਦੋ ਹੀ ਮੁ- ਮੁੱਦੇ ਸੀਗੇ, ਇੱਕ ਬੇਅਦਬੀ ਦਾ ਤੇ ਇੱਕ ਸੀਗਾ ਅਹ, ਨਸ਼ੇ ਦਾ। ਤੇ ਉਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ ਪੰਜ ਸਾਲ ਵੀ ਟਪਾਤੇ, ਉਹ ਵੀ ਨਹੀਂ ਹੱਲ ਕਰ ਸਕੇ। ਫਿਰ ਸੀਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਵੀ ਇੱਕ ਜਿਹੜਾ ਮਹੀਨੇ ਦਾ ਟਾਈਮ ਮੰਗਿਆ ਸੀਗਾ, ਹੁਣ ਤਾਂ ਢਾਈ ਸਾਲ ਦੇ ਕਰੀਬ ਹੋ ਗਏ। ਇਹਨਾਂ ਪਿੰਡਾਂ 'ਚ ਨਸ਼ਾ ਹਾਲੇ ਵੀ ਉਸੇ ਤਰ੍ਹਾਂ ਜਾਂ ਉਸ ਤੋਂ ਵੱਧ, ਜਿਵੇਂ ਤੁਸੀਂ ਬੋਲ ਰਹੇ ਹੋ?
ਦੇਖੋ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਚਾਹੇ ਬਾਦਲ ਸਾਹਿਬ ਸਰਕਾਰ ਸੀ, ਚਾਹੇ ਹੁਣ ਕੈਪਟਨ ਦੀ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਹੈ, ਸਾਰਾ ਸਾਰੇ ਨਸ਼ੇ ਦੇ ਮੁੱਦੇ ਤੇ ਰਾਜਨੀਤੀ ਕਰਦੇ ਆਏ ਨੇ। ਹੱਲ ਕਿਸੇ ਕੋਲ ਨਹੀਂ ਹੋਇਆਗਾ। ਗੱਲ ਇਹ ਵੀ ਸੈਟਿੰਗਾਂ ਆਪਦੀਆਂ ਕਰਕੇ ਬੈਠੇ ਨੇ। ਹੁਣ ਪਹਿਲਾਂ ਕਾਂਗਰਸੀਆਂ ਦੀ ਸੈਟਿੰਗ ਸੀਗੀ, ਹੁਣ ਆਮ ਆਦਮੀ ਪਾਰਟੀ ਦੀ ਸੈਟਿੰਗ ਹੋ ਗਈ ਹੈ। ਹੁਣ ਅਸੀਂ ਪਿੰਡ 'ਚ ਨਸ਼ਾ ਰੋਕੂ ਕਮੇਟੀ ਬਣਾਈ ਹੋਈ ਆ, ਅਸੀਂ ਚਾਰ ਪੰਜ ਬੰਦੇ ਫੜਾਏ ਆ, ਪਰ ਅੱਜ ਤੱਕ ਕਿਸੇ ਤੇ ਪਰਚਾ ਨਹੀਂ ਪਿਆਗਾ। ਉਹ ਲਾਸਟ ਵਾਲੇ ਪੰਨੀ ਦਾ ਪਰਚਾ ਪਾਤਾ ਵੀ ਪੰਨੀ ਪਕੜੀ ਗਈ, ਕੋਈ ਨਸ਼ੇ ਦਾ ਕੋਈ ਪਰਚਾ ਨਹੀਂ ਪਿਆਗਾ, ਛੱਡ ਦਿੰਦੇ ਨੇ। ਅਸੀਂ ਛਡਾ ਕੇ ਆਨੇ ਹਾਂ, ਉਸ ਤੋਂ ਪਹਿਲਾਂ ਨਸ਼ੇ ਜਿਹੜਾ ਅਹ, ਵੇਚਦਾ ਉਹ ਪਹਿਲਾਂ ਸਾਡੇ ਛੱਡ ਕੇ ਉਹ ਘਰੇ ਆ ਜਾਂਦਾ, ਛੱਡ ਛੱਡ ਦਿੰਦੇ ਨੇ ਉਹਨੂੰ। ਇਹ ਹਾਲਾਤ ਨੇ ਪਿੰਡ ਦੇ। ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਆਏ ਸੀ, ਬੇਅਦਬੀ ਦੇ ਅਸੀਂ ਇਨਸਾਫ ਦਵਾ ਦਾਂਗੇ, ਪੱਤਾ ਪੱਤਾ ਸਾਨੂੰ ਪਤਾ ਹੈ, ਉਹ ਹਾਲ ਤੱਕ ਨਹੀਂ ਹੋਇਆ। ਲੇਡੀਜ਼ ਦਾ ਹਜ਼ਾਰ ਰੁਪਇਆ ਦਾ ਕਹਿੰਦੇ ਸੀਗੇ, ਹਜ਼ਾਰ ਰੁਪਏ ਦਵਾ ਦਾਂਗੇ, ਉਹ ਦੋ ਸਾਲ ਹੋ ਗਏ, ਸਵਾ ਦੋ ਸਾਲ ਹੋ ਗਏ, ਉਹ ਛੱਬੀ ਹਜ਼ਾਰ ਰੁਪਏ ਇੱਕ ਇੱਕ ਲੇਡੀਜ਼ ਦਾ ਬਣਦਾ, ਉਹ ਨਹੀਂ ਹਾਲੇ ਦਿੱਤਾ ਇਹਨਾਂ ਨੇ। ਕੁਛ ਵੀ ਨਹੀਂ ਕੀਤਾ, ਸਿਰਫ ਬਦਲਾਅ ਬਦਲਾਅ ਕਰਕੇ ਆਏ ਨੇ। ਹੋਰ ਨਵੇਂ ਤੋਂ ਨਵੇਂ ਕਹਿੰਦੇ ਖੇਤੀ ਨੀਤੀ ਅਸੀਂ ਲੈ ਕੇ ਆਵਾਂਗੇ, ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਉਹ ਹਾਲ ਤੱਕ ਕੁਛ ਨਹੀਂ ਹੋਇਆਗਾ। ਮਗਰ ਚ- ਅਹ ਝੱਖੜ ਤੂਫਾਨ ਆਇਆ, ਬਾੜ ਆਈ, ਅਸੀਂ ਪੈਸੇ ਦੇਵਾਂਗੇ, ਮੁਰਗੀਆਂ ਦੇ ਅਹ, ਬੱਕਰੀਆਂ ਦੇਵਾਂਗੇ, ਉਹ ਫਸਲਾਂ ਦੇ ਹਾਲ ਤੱਕ ਨਹੀਂ ਮਿਲੇਗੇ।
ਅੱਛਾ, ਇੱਥੇ ਮੁਆਵਜ਼ਾ ਬਿਲਕੁਲ ਨਹੀਂ ਮਿਲਿਆ ਜਿਹੜੇ ਫਸਲ ਨੂੰ ਨੁਕਸਾਨ ਹੁੰਦਾ?
ਕਿਸੇ ਨੂੰ ਪਿੰਡ ਵਿੱਚ ਮੁਆਵਜ਼ਾ ਇੱਕ ਰੁਪਈਆ ਨਹੀਂ, ਇੱਕ ਰੁਪਈਆ ਮੁਆਵਜ਼ਾ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਾਰਿਆਂ ਨੂੰ, ਜਿੰਨੇ ਵੀ ਪਿੰਡ ਅਹ, ਪੰਜਾਬ ਦੀ ਲੇਡੀਜ਼ ਨੇ ਚਾਹੇ ਜ਼ਿਮੀਂਦਾਰ ਨੇ, ਆਮ ਆਦਮੀ ਪਾਰਟੀ ਦਾ ਕੋਈ ਵੀ ਕਿੱਥੇ ਵੀ ਪ੍ਰਧਾਨ ਵੋਟਾਂ ਮੰਗਣ ਆਉਂਦਾ, ਉਹਨਾਂ ਨੂੰ ਪੁੱਛੋ ਆ ਕੇ ਵੀ ਸਾਡੀ ਤੁਸੀਂ ਕਿਉਂ ਨਹੀਂ ਹੱਲ ਕੀਤਾ, ਸਾਡਾ ਕਿਉਂ ਨਹੀਂ ਤੁਸੀਂ ਮੁਆਵਜ਼ਾ ਦਿੱਤਾ, ਲੇਡੀਜ਼ ਦੇ ਪੈਸੇ ਕਿਉਂ ਨਹੀਂ ਦਿੱਤੇ, ਨਸ਼ੇ ਦੇ ਕਿੰਨੇ ਹਰ ਰੋਜ਼ ਮੌਤਾਂ ਹੋ ਰਹੀਆਂ ਨੇ। ਸਾਡੇ ਪਿੰਡ ਵਿੱਚ ਮਗਰਲੇ ਕੁਝ ਦਿਨਾਂ 'ਚ ਦੋ ਤਿੰਨ ਤਿੰਨ ਮੁੰਡੇ ਮਰ ਗਏ ਜਵਾਨ।
ਬਿਲਕੁਲ ਜਵਾਨ। ਇੱਕ ਤਾਂ ਬਿਲਕੁਲ ਮੁੰਡਾ ਮਰ ਗਿਆ ਜਿਹੜਾ ਅਨਮੈਰਿਡ ਸੀਗਾ, ਛੱਬੀ ਸਾਲ ਦਾ, ਇੱਕੋ ਘਰ ਦਾ ਸਿੰਗਲ ਬੰਦਾ ਸੀ, ਸਾਰਾ ਘਰ ਵਿਹਲਾ ਹੋ ਗਿਆ ਉਹਨਾਂ ਦਾ ਤਾਂ।
ਅੱਛਾ, ਨਸ਼ੇ ਨਾਲ ਇੰਨਾ ਬੁਰਾ ਹਾਲ ਹੈ।
ਪਰਿਵਾਰ ਖਤਮ ਹੋ ਗਿਆ।
ਨਸ਼ੇ ਨਾਲ ਇੰਨਾ ਲਿਬੜਿਆ ਪਿਆ ਹਾਲ, ਘਰ ਘਰ ਨਸ਼ਾ ਹੋਇਆ ਪਿਆ, ਹੋਮ ਡਿਲੀਵਰੀ ਹੋਈ ਪਈ ਨਸ਼ੇ ਦੀ ਤਾਂ। ਜਿਵੇਂ ਪ- ਅਹ ਯੂਕਰੇਨ 'ਚ ਯੁੱਧ ਲੱਗਿਆ ਹੈ ਨਾ, ਉਹਨਾਂ ਨੇ ਬਾਹਰ ਜਾ ਕੇ ਵਿਦੇਸ਼ਾਂ ਜਾ ਕੇ ਸ਼- ਸ਼ਰਨ ਲਈ ਹੈ, ਉਵੇਂ ਪੰਜਾਬ 'ਚ ਇੰਨਾ ਨਸ਼ਾ ਹੋ ਗਿਆ, ਬਾਹਰ ਜਾ ਕੇ ਵਿਦੇਸ਼ ਅਹ ਹੋਰ ਸਟੇਟਾਂ ਜਾ ਕੇ ਸ਼ਰਨ ਲੈਣੀ ਪਊਗੀ। ਜਿਵੇਂ ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਇੱਧਰ ਜਾ ਕੇ ਸੇਫ ਸਾਈਡ ਪੰਜਾਬੀਆਂ ਨੂੰ ਜਾ ਕੇ ਸ਼ਰਨ ਲੈਣੀ ਪਊਗੀ। ਬੱਚੇ ਬਚਾਉਣੇ ਪੈਣੇ, ਇੱਥੋਂ ਨਿਕਲਣਾ ਪੈਣਾ ਪੰਜਾਬ 'ਚੋਂ।
ਅਹ ਜਿਵੇਂ ਬਾਈ ਜੀ ਗੱਲ, ਬਾਈ ਜੀ ਨੇ ਬਹੁਤ ਵੱਡਾ ਮੁੱਦਾ ਜਿਵੇਂ ਸ਼- ਸ਼ੁਰੂ ਤੋਂ ਹੀ ਆਪਾਂ ਸਟਾਰਟਿੰਗ ਹੀ ਕੀਤੀ ਹੈ ਨਸ਼ੇ ਦਾ, ਵੀ ਤੁਸੀਂ ਆਪਦੇ ਪਿੰਡ ਦਾ ਹਾਲ ਜਿਹੜਾ ਦੱਸਿਆ, ਉਸੇ ਤਰ੍ਹਾਂ ਵਿੱਚ ਇੱਕ ਕੁਐਸਚਨ ਬਾਈ ਦਾ ਰਹਿ ਗਿਆ ਸੀ, ਜਿੱਦਾਂ ਅਹ, ਇਹਦੇ ਮੁਆਵਜ਼ੇ ਮੁਆਵਜ਼ੇ ਦੇ ਪੈਸੇ ਕਹਿੰਦੇ ਸੀ ਜਿਹੜੀ ਫਸਲਾਂ ਖਰਾਬ ਹੋਈਆਂ ਉਹਨਾਂ ਦਾ, ਤੇ ਗਿਰਦਾਵਰੀਆਂ ਤੋਂ ਕਹਿੰਦੇ ਸੀ ਪਹਿਲੇ ਮੁਆਵਜ਼ਾ ਮਿਲ ਜੂਗਾ। ਕਿਵੇਂ ਦੇਖਦੇ ਹੋ, ਗਿਰਦਾਵਰੀਆਂ ਹੋ ਗਈਆਂ ਕਿ ਨਹੀਂ?
ਗਰਦਾਵਰੀਆਂ ਵੀ ਹੋ ਗਈਆਂ, ਸਭ ਕੁਝ ਹੋ ਗਿਆ, ਮੁਆਵਜ਼ਾ ਸਾਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ ਨਾ।
ਨਹੀਂ, ਉਹਨਾਂ ਨੇ ਤਾਂ ਕਹਿੰਦੇ ਸੀ ਵੀ ਮੁਰਗੀਆਂ ਦੇ ਖੰਭ ਵੀ ਰੱਖ ਲਓ, ਖੰਭਾਂ ਦੇ ਵੀ ਪੈਸੇ ਦੇ ਦੇਣਗੇ ਵੇਚ ਕੇ।
ਹਾਂਜੀ, ਕੁਛ ਵੀ ਨਹੀਂ ਦਿੱਤਾ। ਅਸੀਂ ਤਾਂ ਇਹ ਸਾਡਾ ਬੱਲੂਆਣਾ ਹਲਕਾ ਪਿਛੜਾ ਹੈਗਾ, ਇੱਥੇ ਕੋਈ ਨਹੀਂ ਸਾਡੀ ਸੁਣਾਈ ਨਹੀਂ, ਕੁਛ ਨਹੀਂ ਹੁੰਦਾ ਇੱਥੇ।
ਜਿਵੇਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹਨਾਂ ਨੇ ਇਹ ਗੱਲ ਕਿਹਾ ਸੀਗਾ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ, ਪਿੰਡਾਂ ਦੀਆਂ ਸੱਥਾਂ 'ਚ ਬੈਠ ਕੇ ਚੱਲਿਆ ਕਰੂਗੀ। ਲੱਗਦਾ ਪਿੰਡਾਂ ਦੀਆਂ ਸੱਥਾਂ 'ਚ ਬੈਠ ਕੇ ਕੰਮ?
ਨਹੀਂ ਜੀ, ਕੁਛ ਨਹੀਂ ਹੈਗਾ ਜੀ, ਐਵੇਂ ਬਸ ਐਵੇਂ ਗੱਲਾਂ ਹੈਗਾ, ਲਿਖ ਉੱਪਰ ਕੋਈ ਚੱਕਰ ਨਹੀਂ। ਇੱਥੇ ਤਾਂ ਮਜ਼ਦੂਰ ਜਨਤਾ ਹੈਗੀ ਸਾਰੀ, ਆ ਵੇਖੋ ਜੀ ਕਿੰਨੇ ਖੜੇ ਜੀ।
ਠੀਕ ਹੈ।
ਇਹਨਾਂ ਦਾ ਕੋਈ ਹੱਲ ਨਹੀਂ ਹੈ ਤੇ ਕਿਵੇਂ ਬਿਜ਼ਨਸ ਇਹਨਾਂ ਦਾ ਆਪਦਾ ਹੀ ਹੈਗਾ ਜੀ, ਹੋਰ ਕੋਈ ਚੱਕਰ।
ਨਸ਼ਿਆਂ ਦੇ ਮੁੱਦੇ ਤੇ ਬਾਈ ਨੇ ਵੱਡੀ ਅਹ, ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਹਾਲਾਤਾਂ ਨੂੰ?
ਲਾਭ ਤੁਹਾਡੇ ਸਾਹਮਣੇ ਹੈਗੇ ਜੀ, ਘਰ ਘਰ ਪਹੁੰਚੀ ਜਾਂਦਾ, ਹੋਰ ਕੀ ਚਾਹੀਦਾ ਜੀ ਇਹਨਾਂ ਨੂੰ ਘਰੇ? ਬਸ ਆ ਵੇਖੋ, ਨੌਜਵਾਨ ਖਤਮ ਹੋਏਗੀ, ਪੀੜ੍ਹੀ ਖਤਮ ਹੋ ਗਈ।
ਕਿਵੇਂ ਦੇਖਦੇ ਹੋ ਬਾਈ ਜੀ ਸਰਕਾਰ ਦੇ ਕੰਮਾਂ ਨੂੰ? ਢਾਈ ਸਾਲਾਂ ਦੇ ਵਿੱਚ ਬਦਲਾਅ ਦੀ ਨੀਤੀ ਇੱਕ ਉੱਠੀ ਸੀ, ਬਦਲਾਅ ਦੇ ਨਾਂ ਤੇ ਲਹਿਰ, ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਸੀ, ਬਾਨਵੇਂ ਅਹ, ਜਿਹੜੇ ਉਮੀਦਵਾਰ ਜਿਤਾਏ ਸੀ, ਕਿ ਕਿਵੇਂ ਦੇਖਦੇ ਹੋ ਸਭ ਕੁਝ?
ਇਹ ਬਦਲਾਅ ਤਾਂ ਬਹੁਤ ਜ਼ਿਆਦਾ ਆਇਆ। ਵੈਸੇ ਨਸ਼ਾ ਪਹਿਲਾਂ ਥੋੜਾ ਘੱਟ ਹੈਗਾ ਸੀ, ਹੁਣ ਬਹੁਤ ਜ਼ਿਆਦਾ ਹੋ ਗਿਆ ਹੈ। ਆ ਜਿਹੜੇ ਪਿੱਛੇ ਨੌਜਵਾਨ ਦਿਸੀ ਜਾਂਦੇ ਆ, ਕੋਈ ਸਾਫਾ ਲਪੇਟ ਕੇ ਖੜਾ, ਇੱਕ ਆਹ ਮੁੰਡਾ ਖੜਾ, ਇਹ ਦੋਵੇਂ ਹੀ ਨਸ਼ੇ ਦੇ ਵੇਰੀ ਹੈ ਪੱਕੇ। ਸ਼ਕਲਾਂ ਦੇਖ ਲਓ ਭਾਵੇਂ, ਕੋਈ ਟੈਨਸ਼ਨ ਨਹੀਂ। ਇਹ ਜੇ ਹੋਰ ਤੁਹਾਨੂੰ ਜੇ ਮੰਨ ਲਓ ਘੰਟਾ ਲੇਟ ਆਉਂਦੇ ਤੇ ਇੱਥੇ ਬਥੇਰੇ ਮਿਲ ਜਾਣੇ ਇਸ ਚੌਂਕ ਤੇ, ਮਤਲਬ ਨਸ਼ੇ ਦੇ ਵਿੱਚ ਟੁੱਲ ਹੋਏ। ਠੀਕ ਹੈ, ਅਸੀਂ ਪੂਰੀ ਪੰਚਾਇਤ ਨੂੰ, ਪੂਰੇ ਪਿੰਡ ਨੂੰ ਜ਼ੋਰ ਲਾ ਕੇ ਵੇਖ ਲਿਆ ਵੀ ਸਾਡਾ ਸਾਥ ਦਿਓ ਕਿਸੇ ਤਰ੍ਹਾਂ ਵੀ, ਅਸੀਂ ਕਮੇਟੀ ਬਣਾਈ ਹੈ, ਪਰ ਕੋਈ ਪਿੰਡ ਦਾ ਬੰਦਾ ਨਾਲ ਤੁਰ ਕੇ ਰਾਜੀ ਹੈ ਨਹੀਂਗਾ।
ਨਹੀਂ, ਪਿੰਡ ਦਾ ਸਾਥ ਕਿਉਂ ਨਹੀਂ ਮਿਲ ਰਿਹਾ ਵੀਰੇ? ਪਿੰਡ ਦੇ ਵਿੱਚ ਜਿਵੇਂ ਬਾਈ ਨੇ ਪਹਿਲਾਂ ਵੀ ਦੱਸਿਆ ਇੰਨੀਆਂ ਡੈਥਾਂ।
ਕਿਉਂਕਿ ਸੱਤਰ ਪਰਸੈਂਟ ਸਾਡੇ ਨਸ਼ਾ ਖਾਣ ਵਾਲੇ ਆ ਤੇ ਘੱਟੋ ਘੱਟ ਪੰਦਰਾਂ ਵੀਹ ਬੰਦੇ ਜਿਹੜੇ ਹੈ ਖਾਸ, ਜਿਹੜੇ ਉਹਨਾਂ ਦੇ ਆਗੂ ਵੇਚਣ ਵਾਲੇ, ਉਹ ਸਾਰੇ ਉਹਨਾਂ ਦੇ ਮਤਲਬ ਗੁਲਾਮ ਹੀ ਸਮਝ ਲਓ ਤੁਸੀਂ ਵੀ, ਯਾਨੀ ਕਿ ਉਹ ਡਰਦੇ ਹੈ ਲੋਕੀ ਉਹਨਾਂ ਦੇ ਨਾਂ ਲੈਣ ਤੋਂ ਵੀ।
ਅੱਛਾ, ਪਿੰਡ ਦੇ।
ਅਸੀਂ ਕੋਈ ਨਾਂ ਲੈ- ਮਤਲਬ ਨਾਂ ਲੈਣ ਤੋਂ ਵੀ ਨਹੀਂ ਡਰਦੇ ਤੇ ਅੱਗੇ ਜਿਹੜਾ ਕੰਮ ਕਰੀ ਜਾਂਦੇ, ਕਮੇਟੀ ਜਿਵੇਂ ਅਸੀਂ ਬਣਾਈ ਹੈ ਬੰਦੇ ਫੜਨ ਵਾਸਤੇ, ਅਸੀਂ ਫੜੀ ਵੀ ਜਾਂਦੇ ਹਾਂ।
ਅੱਛਾ,
ਲੇਕਿਨ ਰੌਲਾ ਸਾਡੇ ਸਰਕਾਰ ਦੀ ਤਰਫੋਂ ਜਾਂ ਫਿਰ ਪ੍ਰਸ਼ਾਸਨ ਵੱਲੋਂ ਸਾਨੂੰ ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਉਮੀਦ ਨਹੀਂ ਲੱਗ ਰਹੀ ਵੀ ਉਹ ਜਿਹੜਾ ਪਿੰਡ ਦਾ ਨਸ਼ਾ ਛੁਡਾ ਸਕਦੇ ਆ। ਅਸੀਂ ਬੰਦੇ ਨੂੰ ਅਹ, ਜਿਵੇਂ ਆਪਣੇ ਭਾਈ ਸਾਹਿਬ ਨੇ ਦੱਸਿਆ ਸੀ ਵੀ ਅਸੀਂ ਬੰਦਿਆਂ ਨੂੰ ਮਤਲਬ ਉੱਥੇ ਫੜਾ ਕੇ ਆਏ ਹਾਂ ਤੇ ਸਾਡੇ ਘਰ ਪਹੁੰਚਣ ਤੋਂ ਪਹਿਲਾਂ ਉਹ ਜਿਹੜੇ ਨਸ਼ੇੜੀ ਅਸੀਂ ਜਿਹੜੇ ਫੜਾ ਕੇ ਆਉਂਦੇ ਆ, ਉਹ ਇੱਥੇ ਪਹਿਲਾਂ ਪਹੁੰਚ ਜਾਂਦੇ ਆ।
ਨਹੀਂ, ਪੁਲਿਸ ਪ੍ਰਸ਼ਾਸਨ ਨੇ ਤਾਂ ਲੋਕਾਂ ਦਾ ਸਾਥ ਮੰਗਿਆ ਸੀਗਾ, ਜਿਵੇਂ ਅਹ, ਆਪਣੇ ਸੀਐਮ ਸਾਹਿਬ ਵੀ ਕਹਿੰਦੇ ਸੀ ਲੋਕ ਸਾਥ ਦੇਣ, ਲੋਕਾਂ ਦੇ ਸਾਥ ਦੇ ਨਾਲ ਸਰਕਾਰ ਚੱਲੂਗੀ। ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਮੰਗਿਆ, ਤੁਹਾਡੇ ਪਿੰਡਾਂ ਦੇ ਵਿੱਚ ਕਿਉਂ?
ਨਹੀਂ ਨਹੀਂ, ਤੇ ਫਿਰ ਪ੍ਰਸ਼ਾਸਨ ਅਗਰ ਜੇ ਸਾਥ ਦੇ ਰਿਹਾ ਤਾਂ ਸਿੱਧਾ ਨਾਂ ਲੈ ਕੇ ਕਹਿ ਰਹੇ, ਵੈਸੇ ਉਹਨਾਂ ਦੇ ਘਰੇ ਲਿਜਾ ਕੇ ਅਸੀਂ ਕਹਿ ਸਕਦੇ ਹਾਂ ਵੀ ਆਹ ਬੰਦੇ ਕੰਮ ਕਰੀ ਜਾਂਦੇ, ਫਿਰ ਉਹਨੂੰ ਚੱਕ ਦੋ। ਚੱਕਦੇ ਕਿਉਂ ਨਹੀਂ? ਵਜ੍ਹਾ ਦੱਸੋ ਨਾ ਸਾਨੂੰ ਵੀ ਇਸ ਕਰਕੇ ਅਸੀਂ ਨਹੀਂ ਚੱਕ ਰਹੇ। ਸਰਕਾਰ ਦਾ ਪ੍ਰਸ਼ਾਸਨ ਤੇ ਦਬਾਅ ਹੈ ਜਾਂ ਕਿਸੇ ਤਰ੍ਹਾਂ ਵੀ ਕਿਸੇ ਵੀ ਤਰ੍ਹਾਂ ਦਾ, ਸਾਨੂੰ ਇੱਕ ਵਾਰੀ ਕਮੇਟੀ ਦੇ ਸਾਹਮਣੇ ਭਾਵੇਂ ਗੁਪਤ ਰੂਪ ਵਿੱਚ ਹੀ ਦੱਸ ਦੇਣ ਵੀ ਇਹ ਸਾਡੀ ਸਮੱਸਿਆ ਹੈਗੀ, ਇਸ ਕਰਕੇ ਅਸੀਂ ਬੰਦਿਆਂ ਨੂੰ ਛੱਡੀ ਜਾਂਦੇ ਹਾਂ ਜਾਂ ਮੰਨ ਲਓ ਇਸ ਕਰਕੇ ਨਹੀਂ ਫੜ ਰਹੇ।
ਨਹੀਂ, ਤੁਹਾਡੇ ਤਾਂ ਇਸ ਹਲਕੇ ਦੇ ਜਿਹੜੇ ਵਿਧਾਇਕ ਆ ਗੋਲਡੀ ਮੁਸਾਫਰ ਜੀ, ਉਹ ਵੀ ਅ, ਇਸੇ ਪਾਰਟੀ ਨਾਲ ਸੰਬੰਧ ਰੱਖਦੇ ਆ ਮੌਜੂਦਾ ਸਰਕਾਰ ਦੇ ਵਿੱਚ ਆ, ਤੇ ਉਹ ਇਹਨਾਂ ਪਿੰਡਾਂ ਦੇ ਵਿਚਰਦੇ ਨਹੀਂ ਆ ਕੇ ਉਹਨਾਂ ਨੂੰ ਤੁਸੀਂ ਆਪਦੀਆਂ ਮੁਸ਼ਕਲਾਂ ਨਹੀਂ ਦੱਸਦੇ?
ਹਾਂਜੀ ਹਾਂਜੀ, ਉਹ ਥੋੜੀ ਦਿਨ ਪਹਿਲਾਂ ਆਏ ਸੀ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਜਿਹੜੇ ਇੱਥੇ ਪ੍ਰਧਾਨ ਬਣਾਏ ਹੋਏ ਆਗੂ, ਜਿਹੜੇ ਮਤਲਬ ਆਮ ਆਦਮੀ ਪਾਰਟੀ ਦੇ ਗੋਲਡੀ ਸਾਹਿਬ ਨੇ ਜਿਹੜੇ ਪ੍ਰਧਾਨ ਬਣਾ ਕੇ ਚੁਣੇ ਹੋਏ ਆ, ਉਹ ਇਸ ਕੰਮਾਂ ਦੇ ਬਹੁਤ ਕਤਰਾਉਂਦੇ ਆ ਸਾਰੇ ਹੀ। ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਤੁਰੋ, ਉਹ ਅਗਲੇ ਇਹੀ ਗੱਲ ਕਹਿੰਦੇ, ਇੱਕ ਵਾਰੀ ਇਲੈਕਸ਼ਨ ਹੋ ਜਾਣ। ਇਲੈਕਸ਼ਨ ਦਾ ਤਾਂ ਕੋਈ ਮਤਲਬ ਹੀ ਹੈ ਨਹੀਂ। ਜਾਂ ਤਾਂ ਫਿਰ ਸਿੱਧਾ ਖੋਲ ਕੇ ਕਹੋ ਵੀ ਪੰਚਾਇਤ ਸਾਡੀ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਕੁਝ ਕਰ ਸਕਦੇ, ਉਸ ਤੋਂ ਪਹਿਲਾਂ ਕੁਝ ਨਹੀਂ ਕਰ ਸਕਦੇ। ਅਸੀਂ ਕਹਿੰਦੇ ਆ ਅਗਰ ਜੇ ਸਾਡਾ ਸਾਥ ਦੇਣੇ ਹੋ ਤਾਂ ਅਸੀਂ ਉਸ ਬੰਦੇ ਦਾ ਸਾਥ ਦੇਵਾਂਗੇ। ਨਸ਼ੇੜੀਆਂ ਨੂੰ ਅਸੀਂ ਫੜਾਉਂਦੇ ਆ ਤੇ ਉਹਨਾਂ ਨੂੰ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਹੈ, ਉਹ ਸਜ਼ਾ ਹੋਣ ਹੀ ਨਹੀਂ ਦਿੰਦੇ। ਉਹਨਾਂ ਨੂੰ ਪਹਿਲਾਂ ਛੁਡਾਉਣ ਵਾਲੇ ਜ਼ਿਆਦਾ ਹੁੰਦੇ ਹੈ। ਮਤਲਬ ਜਿਹੜੀ ਪੰਚਾਇਤ ਹੈ ਨਸ਼ੇੜੀਆਂ ਦਾ ਸਾਥ ਦੇ ਰਹੀ ਹੈ, ਸਾਡਾ ਸਾਥ ਨਹੀਂ ਦੇ ਰਹੀ।
ਤੇ ਜਿਹੜੇ ਇਦੋਂ ਪਿਛਲੀਆਂ ਸਰਕਾਰਾਂ ਦਾ ਸੀਗਾ ਵੀਰੇ, ਇਹ ਹੁਣ ਹੀ ਜ਼ਿਆਦਾ ਇੰਨਾ ਕਿ ਇਦੋਂ ਪਹਿਲਾਂ ਵੀ ਜਿਵੇਂ ਕਾਂਗਰਸ ਦੀ ਸਰਕਾਰ?
ਆਮ ਆਦਮੀ ਪਾਰਟੀ ਜਿਹੜੀ ਆਈ ਹੈ, ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਨਸ਼ਾ ਲੱਗ ਰਿਹਾ ਹੈ। ਇਸ ਤੋਂ ਪਹਿਲਾਂ ਇੰਨਾ ਨਸ਼ਾ ਹੈ ਨਹੀਂ ਸੀ। ਚੱਲ ਗੁਟਕਾ ਸੀ, ਸ਼ਰਾਬ ਸੀ, ਅਫੀਮ ਸ਼ਰਾਬ ਜੋ ਵੀ ਚੱਲਦਾ ਸੀ ਉਹ ਚੱਲੀ ਜਾਂਦਾ ਸੀ ਪੁਰਾਣਾ, ਲੇਕਿਨ ਜਿਹੜਾ ਹੁਣ ਚਿੱਟੇ ਦਾ ਜਾਂ ਗੋਲੀਆਂ ਦਾ ਨਸ਼ਾ ਚੱਲਿਆ, ਇਸ ਇਹ ਪਹਿਲਾਂ ਨਹੀਂ ਦੇਖਿਆ ਸੀ। ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ, ਬਹੁਤ ਹੀ ਜ਼ਿਆਦਾ। ਯਾਨੀ ਕਿ ਵੀਹ ਪਰਸੈਂਟ ਪਹਿਲਾਂ ਸੀ ਤੇ ਹੁਣ ਸੱਤਰ ਪਰਸੈਂਟ ਇਸ ਟਾਈਮ ਸਾਡੇ ਘੱਲੂ ਵਿੱਚ ਚੱਲ ਰਿਹਾ ਹੈ। ਇੱਕ ਨੰਬਰ ਤੇ ਸਾਡੇ ਪਿੰਡ ਦਾ ਨਾਂ ਚੱਲ ਰਿਹਾ ਇਸ ਟਾਈਮ।
ਅਹ ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਨੇ ਜਿਹੜੀਆਂ ਵਾਅਦੇ ਤੇ ਗਰੰਟੀਆਂ ਪੂਰਾ ਕਿ ਬੋਲੇ ਸੀਗੇ, ਉਹ ਸਾਰੇ ਪੂਰੇ ਹੋ ਗਏ?
ਨਹੀਂ ਹੋਏ। ਸਾਡੇ ਕੱਲੂ ਚ ਕਿਹਾ ਪਾਣੀ ਪੂਰਾ ਕਰਾਂਗੇ, ਪਾਣੀ ਸਾਡੇ ਜਮੇ ਨਹੀਂ ਹੈ।
ਨਹੀਂ, ਤੁਹਾਡੀ ਪੀਣ ਵਾਲੇ ਪਾਣੀ ਦੀ ਸਮੱਸਿਆ,
ਪੀਣ ਵਾਲੀ ਤੇ ਹੈਗੀ ਆ ਖੇਤਾਂ ਚ ਨੇ, ਪੀਣ ਵਾਲੇ ਚੱਟਾਂਗੇ ਜਦੋਂ ਖੇਤ 'ਚ ਕੁਛ ਨਹੀਂ ਹੋਗਾ, ਲਿਆਈਏ ਕੀ ਕਿੱਥੋਂ?
ਨਹਿਰੀ ਪਾਣੀ ਦੀ ਸਮੱਸਿਆ।
ਹਾਂ, ਨਹਿਰੀ ਦੀ ਸਮੱਸਿਆ ਬਹੁਤ ਤਕੜੀ। ਕੱਲੂ ਤੇ ਕਟੇੜਾ, ਇਹ ਦੋ ਤਿੰਨ ਪਿੰਡਾਂ ਸਾਰੇ ਰੁਲੇ ਫਿਰਦੇ ਪਾਣੀ ਵਾਸਤੇ। ਸਾਡੇ ਜਦੋਂ ਝੋਨਾ ਲੱਗਦਾ ਉਦੋਂ ਤਾਂ ਪਾਣੀ ਵਗਦਾ ਨਹੀਂ, ਇੱਕ ਕਨਾਲ ਨਹੀਂ ਪੈਂਦੀ। ਸਾਡੇ ਵਾਰੀ ਤਿੰਨ ਚੌਦਾਂ ਕਿੱਲਿਆਂ ਦੀ ਤੇ ਕਨਾਲ ਇੱਕ ਪੈਂਦੀ ਹੈ ਜਦੋਂ ਝੋਨੇ ਵਾਲੇ ਟਾਈਮ ਆਇਆ ਤੋਂ ਮਹੀਨਾ ਬਾਅਦ ਇੱਕ ਕਨਾਲ ਪੀਊਗੀ।
ਜਦੋਂ ਜ਼ਿਆਦਾ ਜ਼ਿਆਦਾ ਬਾਰਿਸ਼ਾਂ ਦੇ ਨਾਲ ਜਦੋਂ ਫਸਲਾਂ ਪ੍ਰਭਾਵਿਤ ਹੋਈਆਂ, ਮੁਆਵਜ਼ਾ ਸਰਕਾਰ ਨੂੰ ਸਰ।
ਮੁਆਵਜ਼ਾ ਨਹੀਂ ਮਿਲਿਆ। ਮੈਂ ਠੇਕੇ ਸੌ ਕਿੱਲੇ ਹੈਗੀ ਸੀ ਮੇਰੇ ਕੋਲੇ ਤੇ ਮੈਨੂੰ ਹੁਣ ਚਾਲੀ ਲੱਖ ਕਰਜ਼ਾ ਹੋ ਗਿਆ ਤੇ ਲੇਕਿਨ ਉਹਦੇ ਚੋਂ ਮੁਆਵਜ਼ਾ ਇੱਕ ਰੁਪਈਏ ਨੇ ਜ਼ਿਮੀਂਦਾਰ ਨੇ ਠੇਕਾ ਆਪਦਾ ਪੂਰਾ ਲੈ ਲਿਆ, ਵਸੂਲ ਕਰ ਲਿਆ ਸਾਡੇ ਕੋਲੋਂ।
ਅੱਛਾ, ਤੁਸੀਂ ਸੌ ਕਿੱਲੇ ਠੇਕੇ ਤੇ ਇੱਥੇ ਠੇਕੇ ਦੀ ਕੀਮਤ ਕੀ ਹੈ ਬਾਬੂ?
ਹਾਂ, ਸੌ ਕਿੱਲੇ ਠੇਕੇ ਲੈਣੀ ਹੈ। ਠੇਕੇ ਚਾਲੀ ਹਜ਼ਾਰ ਹੈ ਜੀ, ਕੋਈ ਪੰਤਾਲੀ ਹੈ, ਕੋਈ ਚਾਲੀ ਹੈ, ਸਭ ਚਾਲੀ ਪੈਂਦੀ ਹੈ ਜੀ।
ਅੱਛਾ, ਤੇ ਕਿੰਨਾ ਤੁਹਾਨੂੰ ਸਾਰਾ ਲ- ਘਾਟਾ ਕਿੰਨਾ ਪਿਆ?
ਘਾਟਾ ਚਾਲੀ ਲੱਖ ਦਾ ਹੈ ਜੀ।
ਤੇ ਕੀ ਗਿਰਦਾਵਰੀਆਂ ਨਹੀਂ ਹੋਈਆਂ ਕਿ ਕਿੱਥੇ?
ਉਹ ਗਰਦਾਵਰੀਆਂ ਕੀਤੀਆਂ, ਪੈਸੇ ਆਣ ਤਾਂ ਹੀ ਆ, ਗਰ ਸਾਰਾ ਕੁਝ ਹੈ, ਪੈਸੇ ਨਹੀਂ ਦਿੱਤੇ। ਪੈਸੇ ਉਹ ਜਦੋਂ ਬਾਦਲ ਸਰਕਾਰ ਸੀ ਉਦੋਂ ਦਿੱਤੇ ਸੀ ਅੱਠ ਅੱਠ ਹਜ਼ਾਰ, ਉਹ ਤੋਂ ਬਾਅਦ ਤਾਂ ਅੱਜ ਦਸ ਸਾਲ ਪੰਦਰਾਂ ਸਾਲ ਹੋ ਗਏ ਉਸ ਗੱਲ ਨੂੰ।
ਅੱਛਾ, ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਹਿੰਦੇ ਸੀ ਨਾ, ਬੜੇ ਵੱਡੇ ਭਾਸ਼ਣ ਦਿੰਦੇ ਸੀਗੇ, ਮੁਰਗੀਆਂ ਤੱਕ ਦੇ, ਬੱਕਰੀਆਂ ਤੱਕ ਦੇ।
नहीं, कोई मुर्गो कौन मिले, कोई मुर्गी कौन मिले, मैं तो ये फिरा बैठो चपलिया में देखो बुरा हाल है, सौ किला जमीन वो हाल हो रही है। अरे मोटरसाइकिल वो है बैठो टुटलो बदली जिन को लाग रहे हो।
ਦਿਖਾ ਦਾ ਇਹ ਤੇ ਤੁਹਾਡੇ ਕੋਲ ਜਦੋਂ ਤੁਹਾਡੇ ਜਦੋਂ ਇੱਥੇ ਆਉਂਦੇ ਵਿਧਾਇਕ ਆਉਂਦਾ ਹੁਣ
ਇਹ ਸੱਚਾਈ ਹੈ ਨਾ। ਹਾਂ, ਵਿਧਾਇਕ ਆ ਬੱਬੋ ਦੇ ਕੇ ਜਾਓ ਐਡੂ ਸਰੋ।
ਨਹੀਂ, ਹੁਣ ਉਹ ਆ ਕੇ ਤੁਸੀਂ ਉਹਨਾਂ ਨੂੰ ਮਸਲੇ ਦਿਖਾਉਂਦੇ?
ਹਾਂ ਹਾਂ, ਕੀ ਕੋਣ ਕੋਈ ਕੋਣ ਸੁਣੇ ਬੇ ਜਗਾ ਸਾਗਾ ਹੋਇਆ ਬਾ ਦਸ ਰੁਪਿਆ ਬੇ ਲੈ ਬੰਦ ਦੇ ਯਾਰ ਕਰ ਬਸ ਕੰਮ ਚੱਲ ਜੇ। ਜਗਾ ਸਾਗਰ ਦੀ ਜਗ੍ਹਾ ਅੱਗਾ ਹੈ, ਮਨ ਤੋਂ ਨੇੜੇ ਕੋ ਲੱਗਦੇ ਵਿਧਾਇਕ ਹੈ, ਮਨ ਤੋਂ ਲਾਰਾ ਖੜਾ ਦੇ ਅਗਨ ਜਾਣੀ ਕੋਣ ਦੇ ਵੇ ਬਾਤ ਹੀ ਕੋਣ ਕਰਦੇ ਹੈ।
ਅੱਛਾ, ਤੁਹਾਨੂੰ ਪਿੱਛੇ ਰੱਖਦੇ ਆ।
ਹਾਂ, ਪਿੱਛੇ ਲਾਰਾ ਅਬ ਮੰਨ ਲਓ ਅੱਗਨ ਜਾਣ ਦੇ ਤੂੰ ਉੱਥੇ ਖੜਾ ਰਹੀ, ਕੋਈ ਬਾਤ ਚ ਗੱਲ ਕਰਾਓ ਇਤਨ ਵਿਧਾਇਕ ਬਾਜੇ ਕਾਰ ਮੈਂ
ਨਹੀਂ, ਉਹ ਤਾਂ ਉਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ, ਉਹ ਆਮ ਲੋਕਾਂ 'ਚ ਬੈਠ ਕੇ ਗੱਲ ਕਰਿਆ ਕਰਾਂਗੇ।
ਕੀ ਕੌਣ ਗੱਲ ਕਰੇ। ਮੈਂ ਜੋ ਆਵੇ ਵੀ ਤਾਂ ਬਿੰਦਰ ਕਨੇ ਵੀ ਤਾਂ ਵੀ ਤਾਂ ਵਾਟਰ ਬਸ ਵੇਟ ਬੜ ਵੀ ਬਾਤ ਅੰਦਰ ਨਹੀਂ ਕਰਕੇ ਲੰਘ ਜੇ, ਕੋਈ ਆਣੀ ਜਾਣੀ ਕੋ ਨਹੀਂ।
ਬਾ ਗੁਪਤ ਗੁਪਤ ਮੀਟਿੰਗ
ਗੁਪਤ ਵਾਲੀ ਬਾਤ ਹੈ और क्या। तो नहीं तो माना मुआवजो मिला रहा जब बादल सरकार ही मुआवजो मिलियो ਕਿਹੜੇ ਸਮੇਂ ਚ ਮਿਲਿਆ ਸੀ ਆਪਾਂ ਨੂੰ?
ਬਾਦਲ ਸਰਕਾਰ ਰਹੀ ਇਸ ਤੋਂ ਪਹਿਲਾਂ ਪੰਜ ਸਾਲ ਸੀ।
ਪੰਜ ਸੱਤ ਸਾਲ ਪਹਿਲਾਂ ਮੁਆਵਜ਼ਾ ਆਇਆ ਸੀ, ਬਾਦਲ ਸਰਕਾਰ ਸੀ ਉਦੋਂ ਅੱਠ ਅੱਠ ਹਜ਼ਾਰ ਰੁਪਏ ਕਿੱਲੇ ਦਾ ਹੈ। ਸਾਨੂੰ ਸੱਤ ਹੀ ਮਿਲ ਜਾਣ ਤਾਂ ਅਸੀਂ ਕੁਛ ਨਾ ਕਰ ਪਈਏ। ਸਾ- ਸਾਡੀ ਠੇਕੇ ਤੇ ਹੈ, ਉਹ ਮੁਆਵਜ਼ਾ ਆਉਂਦਾ ਤਾਂ ਠੇਕੇਦਾਰ ਅਹ, ਜੇ ਜ਼ਮੀਨ ਵਾਲਾ ਮਾਲਕ ਉਹ ਦਿੰਦਾ ਨਹੀਂ ਸਾਨੂੰ। ਸਾਡੇ ਤਾਂ ਅਸੀਂ ਤਾਂ ਗੁੱਦੜ ਵਿਕਣ ਨੂੰ ਤਿਆਰ ਹੋਏ ਖੜੇ।
ਹਕੀਕਤ ਦਾ ਇਹ ਹਾਲਾਤ ਆ ਪੰਜਾਬ ਦੇ। ਦੋ ਤਿੰਨ ਮੇਨ ਮੁੱਦੇ ਸੀਗੇ। ਸਭ ਤੋਂ ਵੱਡਾ ਮੁੱਦਾ ਬਾਈ ਜੀ ਹੋਰਾਂ ਨੇ ਉਜਾਗਰ ਕੀਤਾ ਨਸ਼ੇ ਦਾ। ਉਸ ਤੋਂ ਅ- ਅਗਲਾ ਮੁੱਦਾ ਵੀਰੇ ਇਹਨਾਂ ਦਾ ਸੀਗਾ ਸਿਹਤ ਸੇਵਾਵਾਂ ਦਾ, ਅ, ਸਿਹਤ ਸਹੂਲਤਾਂ ਦਾ। ਕਿਸ ਤਰ੍ਹਾਂ ਦੀਆਂ ਸਿਹਤ ਸਹੂਲਤਾਂ ਇੱਥੇ ਡਿਸਪੈਂਸਰੀਆਂ ਵਗੈਰਾ ਜਾਂ ਕੋਈ ਹੈਗਾ?
ਕੁਛ ਨਹੀਂ ਵੀਰੇ, ਸਹੂਲਤਾਂ ਨਹੀਂ ਗੀਆਂ। ਸਹੂਲਤਾਂ ਨਾ ਤੇ ਏਦਾਂ ਹੀ ਆ ਸਹੂਲਤਾਂ ਦਾ। ਇੱਕ ਮੈਂ ਕਹਿੰਦਾ ਨਸ਼ੇ ਤੁਸੀਂ ਲੈਣਾ ਹੋਵੇ ਕਿ ਸਿਰ ਦਰਦ ਦੀ ਗੋਲੀ ਜਾਂ ਬੁਖਾਰ ਦੀ ਗੋਲੀ ਮਿਲ ਜੇਗੀ, ਹੋਰ ਕੋਈ ਕੁਛ ਨਹੀਂ ਸਹੂਲਤ ਨਹੀਂ ਗੀ। ਆਮ ਆਦਮੀ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਆ, ਕੁਛ ਨਹੀਂ ਲੱਭਦਾਗਾ। ਸਿਰਫ ਉਹ ਕਾਗਜ਼ਾਂ ਦਾ ਢਿੱਡ ਭਰੀ ਜਾਂਦੇ ਨੇ ਉੱਥੇ, ਕਾਗਜ਼ਾਂ ਦੇ ਨਾਮ ਫਿਲ ਕਰਕੇ ਡਾਟਾ ਉੱਤੇ ਭੇਜ ਰਹੇ ਨੇ, ਹੋਰ ਕੁਛ ਵੀ ਨਹੀਂ ਗਾ ਇੱਥੇ। ਡਿਸਪੈਂਸਰੀ ਚਲ ਜਾਓ, ਸਿਰ ਦਰਦ ਤੇ ਬੁਖਾਰ ਤੋਂ ਇਲਾਵਾ ਗੋਲੀ ਕੋਈ ਨਹੀਂ ਮਿਲਣੀ ਇੱਥੇ। ਤੁਸੀਂ ਇੰਜੈਕਸ਼ਨ ਦੀ ਗੱਲ ਹੀ ਛੱਡ ਦਿਓ, ਕੀ ਇੱਥੇ ਕੁਛ ਵੀ ਨਹੀਂ ਗਾ ਪੰਜਾਬ 'ਚ ਇੱਥੇ।
ਅ, ਉਸ ਤੋਂ ਇਲਾਵਾ ਨਾਲ ਹੀ ਸਿੱਖਿਆ ਦੇ ਸਿੱਖਿਆ ਦੀ ਗੱਲ ਸੀਗੀ ਵੀ ਸਿੱਖਿਆ ਦੇ ਅ, ਜਿਹੜੀ ਉਹਦੇ ਵਿੱਚ ਸੁਧਾਰ ਲਿਆਵਾਂਗੇ। ਅ, ਉਸ ਤੋਂ ਅਗਲਾ ਇੱਕ ਹੋਰ ਮੁੱਦਾ ਸੀ ਬੇਰੁਜ਼ਗਾਰੀ ਦਾ ਸੀ। ਬਾਈ ਜੀ ਹੋਰ ਨੌਜਵਾਨ ਯੂਥ ਤੇ ਗੱਲ ਕਰ ਲਈ। ਬਾਈ ਜੀ, ਕਿਵੇਂ ਬੇਰੁਜ਼ਗਾਰੀ ਕਿੰਨੀ ਕੁ ਜਿਹੜੀ ਘਟੀ ਹੈ ਇਹ ਸਰਕਾਰ ਦੇ ਵਿੱਚ?
ਇਹ ਸਾਰੇ ਹੀ ਬੇਰੁਜ਼ਗਾਰੀ ਆ ਸਾਡੇ ਪਿੰਡ 'ਚ, ਨਸ਼ੇ ਵਾਲੇ ਆ ਜੀ।
ਨਹੀਂ, ਸਰਕਾਰ ਨੇ ਇਹ ਕਹਿੰਦੀ ਅਸੀਂ ਤਰਤਾਲੀ ਬਿਆਲੀ ਹਜ਼ਾਰ ਨੌਕਰੀਆਂ ਦੇ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ?
ਸਾਡੇ ਪਿੰਡ ਕਿਸੇ ਨੂੰ ਨਹੀਂ ਮਿਲੇ ਜੀ। ਹਾਂਜੀ,
ਅ, ਬੇਰੁਜ਼ਗਾਰੀ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ?
ਬਿਲਕੁਲ ਉਸੇ ਤਰ੍ਹਾਂ ਹੀ, ਨਸ਼ਾ ਵਧਿਆ ਬਸ, ਬਾਕੀ ਕੁਝ ਨਹੀਂ ਵਧਿਆ ਜੀ।
ਅੱਛਾ, ਨਸ਼ੇ ਦਾ ਤੁਹਾਡੇ ਪਿੰਡ ਹੀ ਸ- ਸਾਰੇ ਵੀਰਾਂ ਨੇ ਗੱਲ ਕੀਤੀ ਹੈ, ਬੜਾ ਅਹਿਮ ਮੁੱਦਾ। ਇੰਨਾ ਕਾ- ਕਿ- ਕਿਹੜੇ ਕਾਰਨਾਂ ਕਰਕੇ ਨਸ਼ਾ ਤੁਹਾਡੇ ਪਿੰਡ ਦੇ ਵਿੱਚ?
ਸਾਡੇ ਪਿੰਡ ਸੱਠ ਪਰਸੈਂਟ ਮੁੰਡੇ ਨਸ਼ਾ ਕਰੀ ਜਾਂਦੇ ਜੀ। ਚੈੱਕ ਕਰ ਲਓ, ਕਿਹੜੀ ਮਰਜ਼ੀ ਗਲੀ ਜਾਂਦੇ ਰਹੋ, ਸਾਰੇ ਨਸ਼ਾ ਹੀ ਕਰੀ ਜਾਂਦੇ ਜੀ।
ਅੱਛਾ, ਨੌਜਵਾਨ ਸੱਠ।
ਆਮ ਚਿੱਟਾ ਮਿਲ ਰਿਹਾ ਜੀ।
ਅੱਛਾ, ਇਹਨਾਂ ਪਿੰਡਾਂ ਦੇ ਵਿੱਚ ਕੋਈ ਕੋਈ ਅਹ, ਰੁਕਾਵਟ ਨਹੀਂ?
ਬਿਲਕੁਲ ਮਿਲ ਰਿਹਾ ਜੀ, ਬਿਲਕੁਲ ਰੁਕਾਵਟ ਨਹੀਂ ਜੀ। ਅਸੀਂ ਆਪ ਫੜਾ ਕੇ ਆਉਣੇ ਜੀ ਪੁਲਿਸ ਵਾਲਿਆਂ ਨੂੰ ਬੰਦੇ।
ਅੱਛਾ, ਤੁਸੀਂ ਵੀ ਕਮੇਟੀ ਕਮੇਟੀ ਦੇ ਵਿੱਚ ਹੋ?
ਹਾਂਜੀ ਹਾਂਜੀ, ਕਮੇਟੀ 'ਚ ਜੀ।
ਪੰਚਾਇਤ ਦੀ ਕਮੀ ਹੈ ਜੀ।
ਹਾਂਜੀ।
ਅੱਛਾ, ਤੁਹਾਡੇ ਪੰਚਾਇਤ ਦੀ।
ਹਾਂਜੀ ਹਾਂਜੀ, ਇਹ ਪੰਚਾਇਤ ਦੀ ਕਮੀ ਕਰਕੇ ਹੈ, ਹੋਰ ਕੋਈ ਚੱਕਰ ਨਹੀਂ ਹੈਗਾ। ਅਗਰ ਪੰਚਾਇਤ ਚਾਹੇ ਤਾਂ ਮੰਨ ਲਓ ਸਰ ਅ, ਬਿਲਕੁਲ ਨਸ਼ਾ ਖਤਮ ਕਰ ਸਕਦੇ ਪਿੰਡ ਦੇ ਵਿੱਚ।
ਜਦੋਂ ਆਮ ਆਦਮੀ ਨੂੰ, ਬੰਦੇ ਨੂੰ ਪਤਾ ਹੈਗਾ, ਪਿੰਡ ਦੇ ਇੱਕ ਇੱਕ ਬੰਦੇ ਨੂੰ ਵੀ ਆਹ ਕੰਮ ਕਰੀ ਜਾਂਦੇ, ਤੇ ਫਿਰ ਪੰਚਾਇਤ ਨੂੰ ਕਿਉਂ ਨਹੀਂ ਪਤਾ ਹੈਗਾ? ਮੁਖੀਆ ਬੰਦਾ ਹੋ ਕੇ ਉਸ ਬੰਦੇ ਨੂੰ ਕਿਉਂ ਨਹੀਂ ਪਤਾ ਹੈਗਾ ਵੀ ਇਹ ਬੰਦਾ ਕੰਮ ਕਰੀ ਜਾਂਦਾ ਤੇ ਕਿਉਂ ਨਹੀਂ?
ਪਿੰਡਾਂ ਦੇ ਵਿੱਚ ਥੋੜੀ ਇਹ ਵੀ ਵੱਡੀ ਸਮੱਸਿਆ ਹੁੰਦੀ ਹੈ, ਕੋਈ ਪਾਰਟੀਬਾਜ਼ੀ ਦੀ ਵੀ ਸਮੱਸਿਆ ਇੱਥੇ?
ਨਹੀਂ, ਪਾਰਟੀ ਬਾਜੀ ਤਾਂ ਆਪਣੀ ਥਾਂ ਤੇ ਰਹੇਗੀ ਨਾ। ਜਦੋਂ ਜਦੋਂ ਇੱਕ ਇਕੱਠ ਕੀਤਾ ਜਾਂਦਾ, ਉਦੋਂ ਤਾਂ ਮੰਨ ਲਓ ਸਾਰੇ ਨਾਲ ਇਕੱਠੇ ਹੋ ਜਾਂਦੇ, ਕਹਿੰਦੇ ਅਸੀਂ ਤੁਹਾਡੇ ਨਾਲ ਹੈਗੇ ਆ, ਤੇ ਫਿਰ ਪਾਰਟੀਬਾਜੀ ਕਿਉਂ ਕਰੀ ਜਾਂਦੇ ਆ?
ਅੱਛਾ, ਜਦੋਂ ਕਮੇਟੀ ਬਣੀ ਸੀ ਉਦੋਂ ਤਾਂ ਸਾਰੇ ਕੇ ਸਾਥ ਭਰੋਸਾ ਦਿੱਤਾ ਸੀ ਸਾਰਿਆਂ ਨੂੰ।
ਪਾਰਟੀਬਾਜੀ ਵਿੱਚ ਹਾਂਜੀ ਹਾਂਜੀ, ਸਾਥ ਦੇਣ ਨੂੰ ਤਿਆਰ ਹੈ। ਇਸ ਤਰ੍ਹਾਂ ਦੇ ਹਾਲਾਤ ਹੈਗੇ ਆ, ਜਿਹੜੇ ਦਿਨ ਕਮੇਟੀ ਬਣ ਕੇ ਤਿਆਰ ਹੋਈ ਹੈ, ਸਵੇਰ ਬੰਦੇ ਸਹੁੰ ਖਾਂਦੇ ਆ ਵੀ ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਦੇ, ਤੇ ਉਸੇ ਬੰਦਿਆਂ ਨੂੰ ਅਸੀਂ ਸ਼ਾਮ ਨੂੰ ਫੜਦੇ ਹਾਂ। ਗੁਰਦੁਆਰੇ ਦੇ ਵਿੱਚ ਬੈਠ ਕੇ ਬੰਦੇ ਸਹੁੰ ਖਾਂਦੇ ਆ, ਉਸੇ ਬੰਦਿਆਂ ਨੂੰ ਹੀ ਅਸੀਂ ਸ਼ਾਮ ਨੂੰ।
ਅੱਛਾ, ਕਹਿਣ ਦਾ ਮਤਲਬ ਆਪਦੇ ਲੋਕਾਂ 'ਚ ਹੀ ਕਮੀ ਹੈ।
ਹਾਂਜੀ ਹਾਂਜੀ।
ਇਹ ਹਾਲ ਆ ਜੀ ਅਹ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਅੱਜ ਘੱਲੂ ਦੇ ਵਿੱਚ ਖੜੇ ਸੀ। ਗਰਾਊਂਡ ਜ਼ੀਰੋ ਦੀ ਰਿਪੋਰਟ ਆ, ਤੁਹਾਨੂੰ ਅਹ, ਤੁਹਾਡੇ ਸਭ ਦੇ ਸਾਹਮਣੇ ਸਨਮੁਖ ਕਰਾਂਗੇ। ਸਾਡੀ ਕੋਸ਼ਿਸ਼ ਇਹੀ ਹੁੰਦੀ ਆਏ ਦਿਨ ਵੀ ਅਸੀਂ ਜਿਹੜੀਆਂ ਪਿੰਡਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਇੱਕ ਬੇਨਤੀ ਹੈ ਜੀ, ਆ ਪਿੱਛੇ ਜ਼ਰੂਰ ਦਿਖਾਇਓ ਰੂੜੀਆਂ ਗਲੀ ਦੇ ਉੱਤੇ।
ਇਹ ਹਾਂਜੀ, ਅੱਛਾ, ਕੀ ਸਫਾਈ ਦੀ?
ਸਫਾਈ ਦੀ ਬਿਲਕੁਲ ਸਫਾਈ ਹੈ ਨਹੀਂ ਜੀ। ਜਦੋਂ ਦੀ ਸਰਕਾਰ ਬਣੀ, ਇੱਕ ਵਾਰੀ ਵੀ ਰੂੜੀਆਂ ਨਹੀਂ ਜਗਾਈਆਂ ਜੀ।
ਅੱਛਾ, ਨਹੀਂ ਪਹਿਲਾਂ ਇਹ ਸਰਕਾਰ ਇੱਥੇ ਸੀਗੇ ਅਮ, ਕੋਈ
ਪਹਿਲਾਂ ਇੱਕ ਦੋ ਵਾਰੀ ਸ- ਸਫਾਈ ਕਰਾਈ ਜੀ, ਹਾਂਜੀ, ਸਰਪੰਚ ਸਾਹਿਬ ਨੇ ਚੁਕਾਈ ਸੀ, ਵਜ਼ੀਰ ਸਰਪੰਚ ਨੇ ਜੀ। ਉਸ ਤੋਂ ਬਾਅਦ ਤਾਂ ਕਿਸੇ ਨੇ ਨਹੀਂ ਚੁਕਾਈ ਜੀ। ਆ ਤੁਹਾਡੇ ਸਾਹਮਣੇ ਰੂੜੀਆਂ, ਸੜਕ ਬਿਲਕੁਲ ਬੰਦ ਹੋ ਚੁੱਕੀ ਹੈ ਜੀ।
ਅੱਛਾ, ਕੈਮਰਾਮੈਨ ਜ਼ਰੂਰ ਜਿਹੜੇ ਰੂੜੀਆਂ ਦਾ ਦਿਖਾ ਰਿਹਾ ਹੈ ਕਿਵੇਂ ਅਵਾਰਾ ਪਸ਼ੂ ਵੀ ਰੋਡ ਦੇ ਉੱਤੇ ਆ, ਕਿਉਂਕਿ ਮੇਨ ਰੋਡ ਆ, ਆਵਾਜਾਈ ਵਾਲੀ ਇਹ ਸੜਕ ਆ। ਇੱਥੇ ਸਫਾਈ ਅਹ, ਪਿੰਡ ਦੀ ਫਿਰਨੀ ਦਾ ਹੀ ਜੇ ਆਹ ਹਾਲ ਹੋਊਗਾ ਪਿੰਡ ਦੀਆਂ ਗਲੀਆਂ ਦਾ, ਤਾਂ ਫਿਰ ਇਸ ਤੋਂ ਵੀ ਜਿਹੜਾ ਬੁਰਾ ਹਾਲ ਹੋਊਗਾ।
ਸਾਰਾ ਹੀ ਹਾਲ ਮਾੜਾ ਹੈ, ਪਿੰਡ ਦਾ ਮਾੜਾ ਹੈ।
ਅੱਛਾ,
ਸਾਰਾ ਹੀ ਮਾੜਾ ਜੀ। ਸਾਨੂੰ ਤਾਂ ਸਰਪੰਚ ਵੀ ਤੰਗ ਕਰੀ ਖੜਾ ਹੈ। ਸਾਡੇ ਮੁੰਡੇ ਤੇ ਮਹੀਨਾ ਹੋ ਗਿਆ ਬਾਹਰ ਹੈ ਤੇ ਇਹਦੇ ਮੁੰਡੇ ਗੁੰਡਾਗਰਦੀ ਕਰੀ ਜਾਂਦੇ ਸਰਪੰਚ ਦੇ, ਰੋਜ਼ਾਨਾ ਆ ਕੇ ਗਾਲਾਂ ਕੱਢਦੇ ਚੌਂਕ ਦੇ ਵਿੱਚ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਜਾਈਏ?
ਨਹੀਂ ਤੇ ਸ- ਤੁਸੀਂ ਇਹਦੀ ਕ- ਕਿਤੇ ਕੋਈ ਲਿਖਤੀ ਸ਼ਿਕਾਇਤ ਵਗੈਰਾ ਨਹੀਂ ਦਿੰਦੇ? ਕਿਉਂਕਿ ਆਮ ਲੋਕਾਂ ਦੀ ਸਰਕਾਰ ਆ ਕਹਿੰਦੇ ਪੰਜਾਬ ਦੇ ਵਿੱਚ।
ਸਾਰਾ ਕੁਝ ਦਿੱਤੇ, ਸਾਰਾ ਕੁਝ ਦਿੱਤਾ, ਦਰਖਾਸਤਾਂ ਵਾਧੂ ਲਾਈਆਂ ਜੀ, ਸਾਡੀ ਦਰਖਾਸਤ ਇੱਕ ਨਹੀਂ ਸੁਣੀ ਜਾਣਾ।
ਨਹੀਂ, ਉਹ ਤਾਂ ਕਹਿੰਦੇ ਸੀ ਨਾ ਹਰ ਇੱਕ ਆਮ ਬੰਦੇ ਦੀ ਗੱਲ ਹੋਊਗੀ। ਤੇ
ਕੋਈ ਨਹੀਂ ਹੁੰਦੀ ਪਈ ਜੀ ਮਹਾਰਾਜ, ਸਾਰਾ ਕੁਝ ਆ ਪੰਗਾ ਹੀ ਪਾਈ ਖੜਾ ਸਰਪੰਚ। ਹੁਣ ਰੋਜ਼ਾਨਾ ਮੁੰਡੇ ਦਾ ਗਾਲਾਂ ਕੱਢ ਕੇ ਜਾਂਦੇ, ਦੋ ਬੰਦੇ ਬੈਠੇ ਹੋਏ ਤਾਂ ਵੀ ਗਾਲਾਂ ਕੱਢ ਜਾਂਦੇ ਆ ਜੀ। ਅਸੀਂ ਅੱਗੇ ਦਰਖਾਸਤ ਦਿੱਤੀਆਂ ਹੋਈਆਂ, ਸਾਡੀ ਸੁਣਦਾ ਹੀ।
ਸਰਕਾਰ ਜਿਵੇਂ ਤਿੰਨ ਚਾਰ ਆਪਾਂ ਪਹਿਲਾਂ ਵੀ ਗੱਲ ਅਹ, ਕਰ ਚੁੱਕੇ ਹਾਂ ਵੀ ਅਹਿਮ ਮੁੱਦਿਆਂ ਤੇ ਮੁੱਦੇ ਰੱਖ ਕੇ ਪੰਜਾਬ ਦੇ ਵਿੱਚ ਜਿਵੇਂ ਸਰਕਾਰ ਬਣਾਈ ਸੀਗੀ, ਤੇ ਜਿਵੇਂ ਨਸ਼ਿਆਂ ਤੇ ਵੀ ਆਪਾਂ ਗੱਲਬਾਤ ਕਰ ਲਈ ਹੈ, ਸਿਹਤ ਸਹੂਲਤਾਂ ਤੇ ਵੀ ਗੱਲਬਾਤ ਕਰ ਲਈ ਆ, ਬੇਰੁਜ਼ਗਾਰੀ ਤੇ ਗੱਲਬਾਤ ਕਰ ਲਈ ਆ, ਉਸ ਤੋਂ ਵੀ ਵੱਡਾ ਸਿੱਖਿਆ ਦਾ ਸੀਗਾ ਵੀ ਅਸੀਂ ਸਿੱਖਿਆ ਦਾ ਜਿਹੜਾ ਮਿਆਰ ਬਹੁਤ ਉੱਚਾ ਚੱਕਾਂਗੇ। ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਆ ਸਿੱਖਿਆ ਦਾ ਸਿਸਟਮ ਕੀ ਹੈ?
ਸਿੱਖਿਆ ਤਾਂ ਵੀਰੇ ਬੜਾ ਮਾੜਾ ਮਾੜਾ ਹਾਲ ਹੈ। ਹੁਣ ਨਿੱਕੀਆਂ ਨਿੱਕੀਆਂ ਬੱਚੀਆਂ ਖੜੀਆਂ ਨੇ, ਇਹ ਹੁਣ ਇਹਨਾਂ ਨੇ ਪਲੱਸ ਟੂ ਕੀਤੀ ਹੈ, ਇਹ ਤੋਂ ਇਹਦੀ ਉਮਰ ਮ- ਮਸਾਂ ਹੀ ਹੋਊਗੀ ਲਗਭਗ ਇਹਦੀ ਸਤਾਰਾਂ ਸਾਲ। ਇਹ ਤੇਰਾਂ ਚੌਦਾਂ ਸਾਲ ਦੀ ਉਮਰ ਵਿਚਾਰੀ ਨਿਹਾਲ ਗਏ ਚਾਰ ਕਿਲੋਮੀਟਰ ਇੱਥੋਂ ਪੈਦਲ ਜਾਂਦੀ ਰਹੀ ਹੈ।
ਅੱਛਾ,
ਇਹਦੇ ਨਾਲ ਹੋਰ ਕੁੜੀਆਂ ਜਾਂਦੀਆਂ ਨੇ, ਲਗਭਗ ਕੁੜੀਆਂ ਤੋਂ ਨਿਕਲਦੀਆਂ ਨੇ ਪੱਚੀ ਤੋਂ ਤੀਹ ਕੁੜੀਆਂ ਤੇ ਨਾਲ ਮੁੰਡੇ। ਤੱਤੀ ਲੋਚ ਗਰਮੀਆਂ 'ਚ ਤੇ ਸਰਦੀਆਂ 'ਚ, ਜਨਵਰੀ ਦਸੰਬਰ ਜਨਵਰੀ ਦੇ ਮਹੀਨੇ ਦੇ ਅਹ, ਧੁੰਦਾਂ ਦੇ 'ਚ ਪੈਦਲ ਜਾਂਦੇ ਨੇ ਚਾਰ ਕਿਲੋਮੀਟਰ।
ਬ- ਬੁਰੇ ਹਾਲ ਬੱਚਿਆਂ ਦੇ, ਨਿੱਕੇ ਨਿੱਕੇ ਬੱਚਿਆਂ ਦੇ। ਅੱਜ ਕੱਲ੍ਹ ਟਾਈਮ ਬੜਾ ਮਾੜਾ ਹੈਗਾ। ਉਹ ਬੱਚਿਆਂ ਦੇ ਹਾਲ ਦੇਖ ਲਓ, ਐਜੂਕੇਸ਼ਨ ਦੇ ਨਾਂ ਤੇ ਸਿਰਫ ਰਾਜਨੀਤੀ ਕਰ ਰਹੀ ਹੈ ਆਮ ਆਦਮੀ ਪਾਰਟੀ।
ਜਿਵੇਂ ਆ ਹੁਣ ਤਰਤਾਲੀ ਚੁਤਾਲੀ ਟੈਂਪਰੇਚਰ ਹੁੰਦਾ, ਇਹਨਾਂ ਦਿਨਾਂ 'ਚ ਬੱਚੇ ਅੱਜ ਹਜੇ ਵੀ ਤੁਰ ਕੇ ਜਾਂਦੇ?
ਬਿਲਕੁਲ, ਅਜੇ ਵੀ ਤੁਰ ਕੇ ਜਾਂਦੇ। ਇੱਕ ਮਰਨ ਵਾਲੀ ਗੱਲ ਆ ਬੱਚਿਆਂ ਦੀ। ਨਿੱਕੇ ਨਿੱਕੇ ਬ- ਬੱਸਾਂ ਰੁਕਦੀਆਂ ਨਹੀਂ। ਹੁਣ ਨਿੱਕੇ ਨਿੱਕੇ ਬੱਚੇ ਵਿਚਾਰੇ ਕੀ ਕਰਨ? ਮਾਂ ਪਿਓ ਉਹਨਾਂ ਦਾ ਕੀ ਕਰੇ? ਇੰਨਾ ਫਾਈਨੈਂਸ਼ੀਅਲੀ ਹੈ ਨਹੀਂ ਵਿਚਾਰੇ ਸਟਰੋਂਗ ਵੀ ਬੱਚਿਆਂ ਨੂੰ ਕੋਈ ਵੈਨ ਲਾ ਦੇਣ ਜਾਂ ਕੋਈ ਐਕਟਿਵਾ ਲੈ ਕੇ ਦੇ ਦੇਣ। ਬੱਚਿਆਂ ਨੇ ਬੱਚਿਆਂ ਹਰ ਪੇਰੈਂਟਸ ਅੱਜ ਕੱਲ੍ਹ ਇਹ ਚਾਹੁੰਦਾ ਕਿ ਬੱਚੇ ਸਾਡੇ ਪੜ੍ਹਨ, ਅੱਗੇ ਵਧਣ। ਹੁਣ ਬੱਚਿਆਂ ਨੂੰ ਤੁਰਨ ਤੋਂ ਇਲਾਵਾ ਪੇਰੈਂਟਸ ਕੋਲ ਕੋਈ ਚਾਰਾ ਨਹੀਂ, ਕਿਉਂਕਿ ਬੱਚਿਆਂ ਦੇ ਜਿਹੜੇ ਮਾਪੇ ਹੋ ਗਏ ਨੇ, ਉਹ ਦਿਹਾੜੀ ਦੱਪਾ ਜਾਂਦੇ ਨੇ ਜਾਂ ਮਾੜੀ ਮੋਟੀ ਖੇਤੀਬਾੜੀ ਕਰਦੇ ਨੇ। ਫਿਰ ਉਹਨਾਂ ਨੂੰ ਕਹਿੰਦੇ ਵੀ ਤੁਰ ਕੇ ਹੀ ਜਾ ਬੇਟਾ ਤੂੰ। ਚਾਰ ਕਿਲੋਮੀਟਰ ਇੰਨੀ ਪੰਤਾਲੀ ਛਿਆਲੀ ਡਿਗਰੀ ਤਾਪਮਾਨ 'ਚ ਤੁਰ ਕੇ ਜਾਣਾ ਨਿਰਾ ਮੌਤ ਨੂੰ ਸੱਦਾ ਦੇਣਾ ਹੈ।
ਆ ਬੱਚੇ ਇਹ ਸਾਰੇ ਇੱਥੇ ਹੀ ਉਹ ਦੂਜਾ ਪੜ੍ਹੇ ਮੈਨੂੰ ਲੱਗਦਾ। ਕਾਕੇ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅੰਕਲ ਖੁਸ਼ਬੂ ਹੈ, ਮੈਂ ਪਲੱਸ ਟੂ ਕੀਤੀ ਹੋਈ ਹੈ ਨਿਹਾਲਖੇੜਾ ਸਕੂਲ 'ਚ।
ਅੱਛਾ।
ਅਸੀਂ ਜਦੋਂ ਵੀ ਜਾਂਦੇ ਹਾਂ, ਪੈਦਲ ਜਾਂਦੇ ਹਾਂ। ਅਗਰ ਬੱਸਾਂ ਆਉਂਦੀਆਂ ਨੇ ਤਾਂ ਉਹ ਸਾਨੂੰ ਚੜ੍ਹਾਉਂਦੀਆਂ ਨਹੀਂ। ਸਾਨੂੰ ਲਿਫਟ ਲੈ ਕੇ ਵੀ ਕਈ ਵਾਰੀ ਜਾਣਾ ਚਾ- ਪੈਂਦਾ। ਬਹੁਤ ਜ਼ਿਆਦਾ ਗਰਮੀ ਹੁੰਦੀ, ਕਈ ਬੱਚੇ ਤਾਂ ਚੱਕਰ ਖਾ ਕੇ ਡਿੱਗ ਵੀ ਪੈਂਦੇ ਨੇ।
ਅੱਛਾ, ਨਹੀਂ ਸਰਕਾਰ ਜਿਵੇਂ ਨਵੀਂ ਬਣੀ ਹੈ ਬੇਟਾ ਪੰਜਾਬ ਦੇ ਵਿੱਚ, ਪਤਾ ਹੀ ਹੋਊਗਾ ਤੁਹਾਨੂੰ ਵੀ, ਇਹਨਾਂ ਨੇ ਬੜੇ ਵੱਡੇ ਵਾਅਦੇ ਕੀਤੇ ਸੀਗੇ ਵੀ ਸਿੱਖਿਆ ਦੇ ਵਿੱਚ ਸੁਧਾਰ ਸੁਧਾਰ ਕਰਾਂਗੇ। ਲੱਗਦਾ ਤੁਹਾਨੂੰ ਆ ਦੋ ਢਾਈ ਸਾਲਾਂ 'ਚ ਕੁਝ ਨਵਾਂ ਕੁਝ ਬਦਲਿਆ?
ਨਹੀਂ ਅੰਕਲ, ਮੈਨੂੰ ਨਹੀਂ ਲੱਗਦਾ।
ਅੱਛਾ, ਉਸੇ ਤਰ੍ਹਾਂ ਬੱਚੇ ਅੱਜ ਵੀ ਉਵੇਂ ਤੁਰ ਕੇ ਜਾਂਦੇ ਆ?
ਹਾਂਜੀ ਅੰਕਲ।
ਹਕੀਕਤ ਆ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ, ਬਾਈ ਜੀ ਨੇ ਜ਼ਿਕਰ ਵੀ ਕੀਤਾ ਸੀ ਵੀ ਸਿੱਖਿਆ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਗਾ। ਬੱਚੇ ਅੱਜ ਵੀ ਤਿੰਨ ਤਿੰਨ ਕਿਲੋਮੀਟਰ ਸਾਡੇ ਅ, ਨੌਜਵਾਨ ਬੱਚੇ ਵੀ ਇਹਨਾਂ ਨੂੰ ਤੁਰਨ ਲਈ ਮਜਬੂਰ ਆ। ਮਜ਼ਦੂਰ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, ਕੋਈ ਇਸ ਤਰ੍ਹਾਂ ਦਾ ਕੋਈ ਸਾਧਨ ਵੀ ਮੈਨੂੰ ਲੱਗਦਾ ਇਹਨਾਂ ਦੇ ਮਾਪਿਓ ਨਹੀਂ ਇਹਨਾਂ ਨੂੰ ਲੈ ਕੇ ਦੇ ਸਕਦੇ। ਤੇ ਹੋਰ ਵੀਰੇ ਇਹ ਮੁੱਦੇ ਤੇ ਜਿਵੇਂ ਹੋਰ ਵੀ ਬੱਚੀਆਂ ਸਾਡੇ ਨਾਲ ਆ, ਜਿਵੇਂ ਤੁਸੀਂ ਨਸ਼ੇ ਤੇ ਵੀ ਗੱਲ ਕਰਦੇ ਸੀ, ਇਹ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਪੀੜਤ ਆ?
ਦੇਖੋ, ਇੱਕ ਆ ਕੁੜੀ ਖੜੀ ਹੈ ਵਿਚਾਰੀ, ਇਹਨਾਂ ਦੇ ਹਾਲ ਵੀ ਕਹਿੰਦੇ ਪਿਓ ਕੋਲ ਬੱਕਰੀਆਂ ਸੀਗੀਆਂ ਆਪਦੀਆਂ, ਉਹ ਬੱਕਰੀਆਂ ਉਹਨੇ ਵੇਚਤੀਆਂ।
ਠੀਕ ਹੈ। ਠੀਕ।
ਘਰ ਦੇ ਬੜੇ ਮਾੜੇ ਹਾਲ ਨੇ। ਇਹਦਾ ਕੁੜੀ ਦਾ ਭਰਾ ਸਕਾ ਨਸ਼ੇ ਤੇ ਲੱਗਿਆ, ਇਹਦੀ ਭਾਬੀ ਵਿਚਾਰੀ ਪੇਕੇ ਬੈਠੀ ਹੈ, ਕੱਲਾ ਕੱਲਾ ਕੁੜੀ ਦਾ ਭਰਾ ਹੈ ਤੇ ਹਾਲਾਤ ਵੇਖੋ ਇਹਨਾਂ ਦੇ ਘਰ ਦੇ ਕੀ ਮਾੜੇ ਹੋਏ ਪਏ ਨੇ।
ਕੀ ਇਹ- ਇਹਨਾਂ ਦਾ ਜਿਵੇਂ ਤੁਸੀਂ ਵੀਰੇ ਕਮੇਟੀ ਬਣਾਈ ਸੀ ਜਾਂ ਪਿੰਡ ਦੇ ਵਿੱਚ, ਇਹਨਾਂ ਦਾ ਕੋਈ ਇਲਾਜ ਵਗੈਰਾ ਦਾ ਨਹੀਂ ਕਿਤੇ ਕਰਵਾਇਆ?
ਇਲਾਜ ਕਰਨ ਦੀ ਵੀ ਕੋਸ਼ਿਸ਼ ਕੀਤ- ਕੀਤੀ ਹੈ, ਲੇਕਿਨ ਨਾਲ ਵਾਲੇ ਨਹੀਂ ਛੱਡਦੇ ਨਾ। ਨਾਲ ਵਾਲੇ ਪਿੰਡ 'ਚ ਇੰਨਾ ਨਸ਼ਾ ਵਿਕਦਾ ਪਿਆ, ਪਿੰਡ ਦੇ ਵਿੱਚ ਹੀ ਜਿਹੜੇ ਹੋਰ ਮੁੰਡੇ ਨਸ਼ਾ ਕਰਦੇ ਪਏ, ਸੱਤਰ ਪਰਸੈਂਟ ਇੰਨਾ ਨਸ਼ਾ ਹੋਇਆ ਪਿਆ ਵੀ ਨਾਲ ਦੋਸਤਾਂ ਨਾਲ ਰਲ ਕੇ ਫਿਰ ਦਾਰੂ ਉਵੇਂ ਹੋ ਜਾਂਦਾ। ਕੋਸ਼ਿਸ਼ ਕੀਤੀ ਨਸ਼ਾ ਛਡਾਊ ਕੇਂਦਰ 'ਚ ਵੀ ਇਹਨੂੰ ਦਾਖਲ ਕੀਤਾ, ਪਰ ਬਾਹਰ ਆ ਕੇ ਫਿਰ ਉਹੀ ਹਾਲ। ਜਦੋਂ ਸੰਗਤ ਦਾ ਰੰਗਤ ਦਾ ਅਸਰ ਪੈਂਦਾ, ਜਦੋਂ ਨਾਲ ਰਹਿੰਦੇ ਉਦੋਂ ਦਾ ਫਰਕ ਪੈਂਦਾ ਹੀ ਪੈਂਦਾ। ਇੱਕ ਨਸ਼ਾ ਵਿਕੇ ਨਾ, ਥੋੜੀ ਸਖਤੀ ਹੋਵੇ। ਜਦੋਂ ਨਸ਼ਾ ਆਮ ਮਿਲੇਗਾ, ਕਰਿਆਨੇ ਦੀ ਦੁਕਾਨ ਤੋਂ ਸਮਾਨ ਇੰਨਾ ਔਖਾ ਨਹੀਂ ਮਿਲਣਾ ਜਿੰਨਾ ਨਸ਼ਾ ਸੌਖਾ ਮਿਲ ਜਾਂਦਾ। ਤਾਂ ਕਰਕੇ ਨਸ਼ਾ ਉਹ ਬਾਹਰ ਨਿਕਲਦਾ ਨਹੀਂ ਪਿਆ। ਬੱਚੀ ਵੀ ਕਿੰਨੀ ਛੋਟੀ ਹੈ ਤੇ ਇੱਕ ਵਿਚਾਰੀ ਦਾ ਭਰਾ ਇਕੱਲਾ ਤੇ ਭਾਬੀ ਉਹਦੀ ਪੇਕੇ, ਤੇ ਘਰ ਦੇ ਸਾਰੀਆਂ ਬੱਕਰੀਆਂ ਵਿਕ ਗਈਆਂ। ਘਰ ਦਾ ਵੇਖੋ ਰੋਟੀ ਖਾਣ ਤੋਂ ਹੀ ਤੰਗ ਨੇ। ਪਿਓ ਉਹਦਾ ਵਿਚਾਰਾ ਕਿਸੇ ਲੱਗਿਆ, ਕਿਸੇ ਬੱਕਰੀਆਂ ਦੇ ਚਾਰਨ ਤੇ ਲੱਗਿਆ ਹੋਇਆ ਦਿਹਾੜੀ।
ਇਹ ਗਰਾਊਂਡ ਜ਼ੀਰੋ ਦੀ ਹਕੀਕਤ ਆ। ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਜ਼ਿਕਰ ਕਰਦੇ ਸੀ ਵਾਰੀ-ਵਾਰੀ, ਸਭ ਤੋਂ ਵੱਡਾ ਮੁੱਦਾ ਹੀ ਇਹਨਾਂ ਪਿੰਡਾਂ ਦੇ ਵਿੱਚ ਜਿਵੇਂ ਨਸ਼ਿਆਂ ਦਾ। ਬਾਕੀ ਜਿਵੇਂ ਵਾਅਦੇ ਬਾਕੀ ਵੀ ਸਾਰੇ ਬਾਈ ਨੇ ਬੜੇ ਵਿਸਤਾਰਪੂਰਵਕ ਗੱਲ ਕੀਤੀ ਆ, ਅ, ਸਿਹਤ ਸਹੂਲਤਾਂ ਬਾਰੇ ਵੀ ਦੱਸਿਆ ਸੀਗਾ, ਸਿੱਖਿਆ ਬਾਰੇ ਵੀ ਚਾਨਣਾ ਪਾਇਆ, ਬੇਰੁਜ਼ਗਾਰੀ ਬਾਰੇ ਵੀ ਗੱਲਾਂ ਕੀਤੀਆਂ। ਬਾਕੀ ਸਭ ਤਾਂ ਚਲੋ ਬਾਅਦ ਦੀਆਂ, ਸਭ ਤੋਂ ਵੱਡਾ ਮੁੱਦਾ ਇਹਨਾਂ ਪਿੰਡਾਂ ਦਾ ਨਸ਼ੇ ਦਾ। ਅਸੀਂ ਵੀ ਸਰਕਾਰ ਨੂੰ ਪੁਰਜ਼ੋਰ ਅਪੀਲ ਵੀ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਇਹ ਜਿਵੇਂ ਇਹਨਾਂ ਪਿੰਡਾਂ ਵੱਲੋਂ ਲਾਂਭਾ ਵੀ ਅਸੀਂ ਵੀ ਦਿੰਦੇ ਆ ਵੀ ਪਿਛਲੇ ਢਾਈ ਸਾਲਾਂ ਦੇ ਵਿੱਚ ਉਹਨਾਂ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਹੀ ਅਸੀਂ ਜਿਹੜਾ ਨਸ਼ੇ ਨੂੰ ਖਤਮ ਕਰਾਂਗੇ, ਵੀ ਉਹ ਪੂਰਾ ਕਰਨ 'ਚ ਨਾਕਾਮ ਰਹੇ ਆ। ਤੇ ਉੱਤੋਂ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਫੇਰ ਉਹ ਮੰਗਣ ਪਿੰਡਾਂ ਦੇ ਵਿੱਚ ਆ ਰਹੇ ਆ। ਮੈਨੂੰ ਲੱਗਦਾ ਇਸ ਵਾਰ ਲੋਕ ਉਹਨਾਂ ਨੂੰ ਜਿਹੜਾ ਮੂੰਹ ਤੋੜ ਆ ਜਿਹੜਾ ਜਵਾਬ ਦੇਣਗੇ।